ਪਾਤੀ ਤੋਰੇ ਮਾਲਨੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਇਹੋ, ਸਤਿਗੁਰ ਜਾਗਤਾ ਹੈ ਦਿਓ।
ਮਾਲਣੀ ਹੈ ਕੋਈ, ਉਹ ਹਿੰਦੂ ਮਤ ਤੋਂ ਪ੍ਰਭਾਵਿਤ ਹੈ, ਫੁੱਲ ਤੋੜ ਕੇ ਲਿਆਈ ਹੈ ਟਾਹਣੀ ਸਣੇ, ਟਾਹਣੀ ਫੁੱਲ ਪੱਤਾ ਨਾਲੇ ਹੁੰਦਾ, ਲੈ ਕੇ ਆਈ ਹੈ ਮੰਦਰ ਦੇ ਵਿੱਚ ਚੜਾਉਣ ਵਾਸਤੇ। ਫੁੱਲ ਚੜਾਉਂਦੇ ਨੇ, ਉਹ ਭਗਤ ਜੀ ਉਹਨੂੰ ਸਵਾਲ ਕਰਦੇ ਨੇ, ਟਿੱਪਣੀ ਕਰਦੇ ਨੇ ਉਹਦੇ ਤੇ, ਉਹਦੀ ਆਸਥਾ ਤੇ ਉਹਦੇ ਧਰਮ ਤੇ ਟਿੱਪਣੀ ਕਰਦੇ ਨੇ। ਦੱਸੋ ਕਿਹੋ ਜਿਹੀ ਮਾਲਣੀ ਭੁੱਲੀ ਹੋਈ ਹੈ, ਇਹ ਫੁੱਲ ਤੋੜ ਲਿਆਈ, ਇਹ ਪਾਤੀ ਫੁੱਲ ਨੂੰ ਕਹਿੰਦੇ ਨੇ, ਪੱਤੀ ਫੁੱਲ 'ਚ ਵੀ ਹੁੰਦੀ ਹੈ, ਪੱਤਾ ਵੀ ਨਾਲ ਹੋ ਗਿਆ, ਇਹ ਤੋੜ ਲਿਆਈ, ਜਿਉਂਦੀ ਚੀਜ਼ ਨੂੰ ਮਾਰ ਲਿਆਈ ਇਹ ਕਿ ਪੱਤੇ ਪੱਤੇ ਜੀ ਹੈ, ਪਾਤੀ ਤੋੜੇ ਮਾਲਣੀ ਪਾਤੀ ਪਾਤੀ ਜੀਓ, ਪੱਤੇ ਪੱਤੇ ਜੀਵਨ, ਜੀਵਨ ਪੱਤਾ ਤਾਂ ਹੀ ਵੱਧਦਾ, ਫੁੱਲ ਜੀਵਨ ਤਾਂ ਖਿੜਦਾ, ਕੱਟ ਦੋ ਫਿਰ ਨਹੀਂ ਖਿੜਦਾ, ਕੱਟ ਦੋ ਫਿਰ ਸੁੱਕ ਜਾਂਦਾ। ਇਹ ਫੁੱਲ ਤੋੜਦੀ ਆ, ਪੱਤੇ ਟਾਹਣੀ ਤੋੜਦੀ ਆ ਦੇਵਤੇ ਤੇ ਚੜਾਉਣ ਵਾਸਤੇ। ਜਿਹੜੇ ਦੇਵਤੇ ਤੇ ਚੜਾਉਂਦੀ ਆ ਉਹ ਤਾਂ ਨਿਰਜੀਵ ਹੈ, ਪੱਥਰ ਹੈ, ਉਹਦੇ ਦਾ ਜੀਵਨ ਹੈ ਨਹੀਂ।
ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਉ,
ਜਿਹੜੇ ਪੱਥਰ ਵਾਸਤੇ ਫੁੱਲ ਤੋੜਦੀ ਆ ਉਹ ਤਾਂ ਪੱਥਰ ਨਿਰਜੀਵ ਹੈ, ਜੀਵਨ ਹੈ ਨਹੀਂ। ਜਿੱਥੇ ਜੀਵਨ ਨਹੀਂ ਹੈ ਉਹ ਤੈਨੂੰ ਕੀ ਵਰਦਾਨ ਦਊ, ਕੀ ਤੂੰ ਉਹਨੂੰ ਖੁਸ਼ ਕਰੇਗੀ? ਉਹਨੂੰ ਖੁਸ਼ ਕੀਤਾ ਜਾ ਸਕਦਾ ਹੈ? ਇਸ ਕਰਕੇ ਭੋਲੀ ਮਾਲਣੀ ਹੈ, ਇਹ ਰਾਹ ਭੁੱਲ ਗਈ, ਸੱਚ ਦਾ ਮਾਰਗ ਭੁੱਲ ਗਈ ਮਾਲਣੀ। ਇਹਨੂੰ ਮਾਲਣੀ ਨੂੰ ਕੀ ਮਾਲਣੀ ਕੀ ਭੁੱਲ ਗਈ, ਸਾਰੇ ਜੱਗੇ ਭੁੱਲ ਗਏ। ਸੰਸਾਰ ਨੂੰ ਪੰਡਤ ਨੇ ਰਾਹ ਭੁਲਾਤਾ, ਬਾਟ ਪਾੜਤੀ, ਪੱਥਰ ਪੂਜਣ ਲਾਤੇ। ਪਾਤੀ ਤੋੜੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਜਿਸ ਜਿਸ ਪੱਥਰ ਵਾਸਤੇ ਤੋੜ ਕੇ ਲਈ ਹੈ ਉਹ ਨਿਰਜੀਵ ਹੈ, ਉਹਨੂੰ ਲੋੜ ਨਹੀਂ, ਉਹਨੂੰ ਭੁੱਖੇ ਨਹੀਂ, ਉਹਨੂੰ ਖੁਸ਼ੀ ਨਹੀਂ, ਉਹਨੂੰ ਗਮੀ ਨਹੀਂ। ਇਹ ਕੁਝ ਧਰਮ ਦੇ ਨਾਂ ਤੇ ਹੋ ਰਿਹਾ, ਜੋ ਹੋ ਰਿਹਾ ਉਹ ਦੱਸ ਰਹੇ ਨੇ। ਸੋ ਪਾਹਨ ਨਿਰਜੀਉ ਭੂਲੀ ਮਾਲਣੀ ਆਏ ਹੋ, ਸਤਿਗੁਰ ਜਾਗਦਾ ਹੈ।
ਸਤਿਗੁਰ ਜਾਗਤਾ ਹੈ ਦਿਓ।
ਤੇ ਸਤਿਗੁਰ ਤਾਂ ਜਿਹੜਾ ਜਾਗਦਾ ਰਹਿੰਦਾ ਹਰ ਵਕਤ। ਮਾਲਣੀ ਤਾਂ ਸੌ ਜਾਂਦੀ ਹੈ, ਫੁੱਲ ਚੜਾਉਣਾ ਤਾਂ ਸੌ ਸੌ ਵੀ ਜਾਂਦਾ, ਜਾਗਦਾ ਵੀ ਰਹਿੰਦਾ, ਜਾਗਦਾ ਵੀ ਸੁਪਨੇ ਵਾਂਗੂ ਰਹਿੰਦਾ। ਜਦੋਂ ਸੌਂ ਕੇ ਉੱਠਣਾ ਜਾਗਣਾ ਨਾ, ਇਹ ਸੁਪਨੇ ਵਾਂਗੂ ਹੁੰਦਾ ਹੁੰਦਾ। ਜਿਹੜਾ ਸੌਂਦਾ ਹੀ ਨਹੀਂ ਉਹ ਜਾਗਦਾ ਅਸਲ ਦੇ ਵਿੱਚ। ਜਿਹਨੂੰ ਨੀਂਦ ਨਹੀਂ ਆਉਂਦੀ ਕਦੇ ਵੀ ਉਹ ਜਾਗਦਾ, ਉਹਨੂੰ ਜਾਗਦਾ ਮੰਨਦੇ ਹੋਏ। ਜਿਹੜਾ ਸੌਂ ਕੇ ਉੱਠਦਾ ਹੈ ਉਹ ਸੁਪਨੇ, ਕਦੇ ਸੌਂ ਗਿਆ ਕਦੇ ਜਾਗ ਪਿਆ, ਉਹ ਸੁਪਨੇ। ਉਹਨੇ ਮਾਲਣੀ ਹੈ। ਸਤਿਗੁਰ ਸਤਿਗੁਰ ਤਾਂ ਸਭ ਦੇ ਅੰਦਰ ਹੈ, ਅੰਦਰ ਵਾਲਾ ਰਾਮ ਹੈ ਜਿਹੜਾ, ਉਹਦੇ ਤੇ ਚੜਾਉਣਾ ਸੀ ਕੁਛ।
ਉਹਦੇ ਤੇ ਕੀ ਚੜਾਉਣਾ ਤਾਂ ਉਹਦੇ ਭਾਣੇ 'ਚ ਉਹਦੇ ਹੁਕਮ 'ਚ ਰਹਿਣਾ ਸੀ। ਤਨ ਮਨ ਅਰਪੂ ਪੂਜ ਚੜਾਉ, ਆਪਣਾ ਆਪਾ ਹੀ ਚੜਾ ਦੇਣਾ ਵੀ ਜੋ ਤੂੰ ਕਹੇ ਉਹੀ ਕਰਾਂਗੇ, ਜੋ ਤੂੰ ਕਹੇ ਉਹੀ ਮੰਨਾਂਗੇ। ਕਰਨਾ ਆ ਸੀ ਫੁੱਲ ਚੜਾ ਕੇ ਪੱਥਰ ਤੇ ਚੱਲ ਜੀ ਸਰ ਲਿਆ ਆਪਣਾ, ਉਹ ਕਰਨਾ ਹੀ ਨਾ ਪਿਆ। ਧਰਮ ਦਾ ਅਸਲੀ ਕੰਮ ਕਰਨਾ ਹੀ ਨਾ ਪਿਆ। ਉਹ ਜਿਹਾ ਹੀ ਕਰਮ ਸਿੱਖ ਕਰਦੇ ਨੇ। ਜਿਹਨੂੰ ਪੋਥੀ ਸਾਹਿਬ ਗਿਆ ਸੀ ਉਹਨੂੰ Guru ਬਣਾ ਕੇ ਉਹੀ ਕੰਮ ਕਰਨ ਲੱਗ ਗਏ ਜੋ ਪੱਥਰ ਵਾਲਾ ਸੀ ਖੁਸ਼ ਕਰਨ ਵਾਸਤੇ। ਉਹ ਜਿਹਾ ਹੀ ਕੰਮ ਕੁਛ ਨਹੀਂ।
ਫੁੱਲ ਚੜਾਉਂਦੇ ਨੇ।
ਜੇ ਸਿੱਖਿਆ ਦੀ ਗੱਲ ਕਰੀਏ ਆਪਾਂ, ਜੇ ਕੋਈ ਕਹੇ ਇਹ ਚ ਸਿੱਖਿਆ ਜੀ, ਇਹਦੇ ਕੋਈ ਹੈ ਉਹਦੇ ਚ ਹੈ ਨਹੀਂ। ਸਿੱਖਿਆ ਕਹਿੰਦੇ ਅਸੀਂ ਮੰਨਦੇ ਹਾਂ, ਸਿੱਖਿਆ ਉਹਦੇ ਵਾਸਤੇ ਜਿਹੜਾ ਬੰਦੇ ਜਿਹੜਾ ਨਹੀਂ ਮੰਨਦਾ Gurbani ਨੂੰ, ਉਹ ਸਿਰਫ ਪੱਥਰ ਪੂਜਾ ਤੋਂ ਗਾਹਾਂ ਨਹੀਂ ਖੜਾ ਤੇ ਤੁਰਿਆ। ਜਿਹੜਾ Gurbani ਨੂੰ ਮੰਨਣ ਤੋਂ ਮੁਨਕਰ ਹੈ, ਉਹ ਮੂਰਤੀ ਪੂਜਾ ਤੋਂ ਅੱਗੇ ਤੁਰਿਆ ਹੀ ਨਹੀਂ ਹੈ। ਉਹ ਮੂਰਤੀ ਪੂਜਾ ਦੀ ਗੱਲ ਹੈ ਉਹਦੀ। ਜਿਹੜਾ ਇਹ ਤੋਂ ਗਾਹਾਂ ਥੋੜਾ ਬਹੁਤਾ ਮੰਨਦਾ ਸਮਝਦਾ, ਉਹ ਗੱਲ ਅਲੱਗ ਹੈ। ਇਹ ਥੋੜਾ ਜਿਹਾ ਮੰਨ ਕੇ ਜਿਹੜਾ ਮੁੱਕਰ ਗਿਆ ਉਹ ਵੀ ਪੱਥਰ ਪੂਜਾ ਵਾਲੀ ਗੱਲ ਹੈ। ਥੋੜਾ ਜਿਹਾ ਮੰਨ ਕੇ ਜਿੱਥੋਂ ਦੇਖਿਆ ਮਾਇਆ ਛਡਾਉਂਦਾ ਨਾ, ਉੱਥੋਂ ਹਟ ਗਿਆ, ਉਹ ਵੀ ਪੱਥਰ ਪੂਜਾ ਵਾਲੀ ਗੱਲ ਹੈ। ਤੇ ਕੋਈ ਬਿਰਲੇ ਤੋਂ ਸਿਵਾ ਸਾਰੇ ਪੱਥਰ ਪੂਜਾ ਵਾਲੀ ਗੱਲ ਹੈ। ਧਰਮ ਜਿਵੇਂ ਰਹਿੰਦੀ ਹੁੰਦੀ ਹੈ ਇਵੇਂ ਰਹੂਗੀ ਵੀ। ਸਾਰੇ ਨਹੀਂ ਮੰਨਦੇ, ਸਾਰੇ ਸੁਣ ਲੈਣ ਇੰਨੀ ਬਹੁਤ ਹੈ। ਸਾਰਿਆਂ ਨੂੰ ਤਾਂ ਸੁਣਾਇਆ ਵੀ ਉਲਟ ਜਾ ਰਿਹਾ ਹੈ। ਸਾਰਿਆਂ ਨੂੰ ਗੱਲ ਸਹੀ ਸੁਣ ਜਾਵੇ ਇੰਨੀ ਬਹੁਤ ਹੈ। ਮੰਨਣ ਚਾਹੇ ਥੋੜੇ, ਫਿਰ ਇਹ ਜਿਹੜੀਆਂ ਠੱਗਾਂ ਦੀਆਂ ਦੁਕਾਨਾਂ ਨੇ ਬੰਦ ਹੋ ਜਾਂਦੀਆਂ। ਉਲਟੇ ਪਾਸੇ ਦਾ ਪ੍ਰਚਾਰ ਬੰਦ ਹੋ ਜਾਵੇ ਇੰਨੀ ਉਹ ਗੱਲ ਬਹੁਤ ਹੈ। ਔਰ ਇੰਨਾ ਕੀ ਹੁੰਦਾ ਹੁੰਦਾ, ਇਹ ਤੋਂ ਜ਼ਿਆਦਾ ਹੋ ਨਹੀਂ ਸਕਦਾ। ਮੰਨਣ ਵਾਲੇ ਜਿਹੜੇ ਨੇ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ ਮੰਨਣ ਵਾਲਿਆਂ ਦੀ, ਉਹ ਤਾਂ ਇੰਨੇ ਕੁ ਹੁੰਦੇ ਨੇ, ਥੋੜੇ ਜਿਹੇ ਤੋਂ ਵੱਧ ਜਾਣਗੇ, ਸਾਰੇ ਤਾਂ ਮੰਨਦੇ ਨਹੀਂ ਹੁੰਦੇ, ਥੋੜੇ ਬਹੁਤੇ ਜ਼ਿਆਦਾ ਹੋ ਜਾਣਗੇ। ਬਾਕੀ ਜਿਹੜੇ ਸ਼ਰਾਰਤੀ ਨੇ ਚੁੱਪ ਕਰ ਜਾਣਗੇ, ਮੰਨਦੇ ਨਹੀਂ ਅੰਦਰੋਂ ਹੁੰਦੇ, ਚੁੱਪ ਕਰ ਜਾਣਗੇ। ਇਸਲਾਮ ਦੇ ਰਾਜ ਵਿੱਚ ਕਿੰਨੇ ਸੌ ਸਾਲ ਹਿੰਦੁਸਤਾਨ ਦੀ ਜਿਹੜੀ ਜ਼ਿਆਦਾ ਟੱਲ ਖੜਕਦੇ ਸੀ ਨਾ, ਇਹ ਬਹੁਤ ਬੰਦ ਰਹੇ। ਜ਼ਿਆਦਾ ਤੌਰ ਤੇ ਸਭ ਕੁਝ ਬੰਦ ਰਿਹਾ। ਡਰਦੇ ਅੰਦਰ ਵੜ ਕੇ ਪੂਜਾ ਕਰਦੇ ਰਹੇ, ਅੰਦਰ ਪੂਜਾ ਪੜ੍ਹੇ ਕਦੇ, ਬਾਹਰ ਜਾਣਾ ਤੌਰ ਤੇ ਕਦੇ ਪੜ੍ਹਦੇ ਰਹੇ ਕੁਰਾਨ, ਲੁੱਕ ਕੇ ਪੂਜਾ ਕਰਦੇ ਰਹੇ, ਸੰਜਮ ਤੁਰਕਾਂ ਵਾਲੇ ਕਰਦੇ ਰਹੇ Guru Nanak ਤੱਕ ਵੇਲੇ। ਤੇ ਉਹ ਤੋਂ ਬਾਅਦ ਤਾਂ ਬਾਬਰ ਦਾ ਰਾਜ ਆਇਆ ਸੀ, ਫਿਰ ਰਾਜ ਮੁਸਲਮਾਨਾਂ ਦਾ ਰਿਹਾ। ਤੇ ਸ਼ੁਰੂ ਹੁੰਦੇ ਹੀ ਹੋ ਗਿਆ ਤਾਂ ਸ਼ੁਰੂ ਹਟਿਆ ਫਿਰ ਕਦ ਇੱਦਾਂ ਹੀ ਰਾਜ ਚੱਲਦਾ ਰਿਹਾ ਮੁਸਲਮਾਨ ਦੇ ਰਾਜ ਦੇ ਵਿੱਚ। ਮੁਸਲਮਾਨਾਂ ਦਾ ਪ੍ਰਭਾਵ ਅੰਗਰੇਜ਼ਾਂ ਦੇ ਰਾਜ 'ਚ ਵੀ ਜ਼ਿਆਦਾ ਹੀ ਰਿਹਾ। ਅੰਗਰੇਜ਼ਾਂ ਦੇ ਰਾਜ ਤੱਕ ਮੁਸਲਮਾਨਾਂ ਦਾ ਹੀ ਹਾਵੀ ਦਬਦਬਾ ਰਿਹਾ। ਦਬਦਬਾ ਤਾਂ ਸੰਤਾਲੀ ਤੋਂ ਬਾਅਦ ਟੁੱਟਿਆ ਮੁਸਲਮਾਨਾਂ ਦਾ। ਇੱਧਰ ਇੱਧਰ ਸੰਤਾਲੀ ਤੋਂ ਬਾਅਦ ਟੁੱਟਿਆ, ਤੇ ਕਿਹਨਾਂ ਦਾ ਹੀ ਰਿਹਾ ਦਬਦਬਾ, ਦਬਦਬਾ ਹੀ ਟੁੱਟਿਆ। ਆ ਹੁਣ ਕੋ ਹੋਇਆ ਤੀਹ ਚਾਲੀ ਸਾਲ ਤੇ ਹਿੰਦੂਆਂ ਦੀ ਕਾਨਾ ਫੂਸੀ ਜੀ ਬੋਲਣ ਲੱਗੇ ਨੇ, ਗਰਭ ਸੇ ਗੋ ਹਿੰਦੂ ਹੈ ਉਹ, ਇਹ ਤਾਂ ਬੋਲੇ ਹੀ ਨਹੀਂ ਹੁਣ ਤੇ। ਪਰ ਫਿਰ ਵੀ ਕੀ ਹਿੰਦੂ ਧਰਮ ਖਤਮ ਹੋ ਗਿਆ? ਖਤਮ ਤਾਂ ਨਹੀਂ ਹੋਇਆ ਹੈ, ਉਦਾਂ ਹੀ ਹੈ ਫਿਰ ਵੀ। ਕਿ ਚੁੱਪ ਕਰਕੇ ਚੱਲਦਾ ਰਿਹਾ ਕਾਨਾ ਫੂਸੀ ਵਾਲਾ ਧਰਮ। ਜੇ ਸਪੀਕਰ ਲਾ ਕੇ ਨਹੀਂ ਕਰਦੇ ਤਾਂ ਸੰਪਰਕ ਤਾਂ ਬਣਿਆ ਹੋਇਆ ਇੱਕ ਦੂਏ ਨਾਲ, ਪੰਡਤ ਤਾਂ ਸੀਗੇ। ਫਿਰ ਇਹ ਕੱਚਾ ਧਰਮ ਚੁੱਪ ਕਰਕੇ ਚੱਲਦਾ ਰਹਿੰਦਾ। ਜੇ ਦੂਆ ਧਰਮ ਇਹਦਾ ਵਿਰੋਧੀ ਹੋਵੇ ਹਾਵੀ, ਫਿਰ ਚੱਲਦਾ ਤਾਂ ਰਹਿੰਦਾ, ਫਿਰ ਅੰਡਰਗਰਾਉਂਡ ਚੱਲਦਾ। ਜਿਵੇਂ ਅੱਤਵਾਦ ਦਾ ਨੈਟਵਰਕ ਅੰਡਰਗਰਾਉਂਡ ਚੱਲਦਾ ਹੁੰਦਾ, ਇਹ ਸਰਕਾਰ ਹੁੰਦੀ ਹੈ, ਇਹ ਵੀ ਅੱਤਵਾਦ ਹੈ, ਇਹ ਧਾਰਮਿਕ ਅੱਤਵਾਦ ਹੈ। ਸੱਚ ਧਰਮ ਤੋਂ ਉਲਟ ਪ੍ਰਚਾਰ ਕਰਨਾ ਧਾਰਮਿਕ ਅੱਤਵਾਦ ਹੈ। ਜੀ ਜਿਹੜੇ ਕੰਮ ਕਰਨ ਆਏ ਨੇ ਲੋਕ, ਜਿਹਨਾਂ ਦਾ ਦੌ ਜੀਵਨ ਤੇ ਜੀਵਨ ਲੱਗਿਆ ਹੋਇਆ ਦੌ ਤੇ, ਉਹਨਾਂ ਦਾ ਜੀਵਨ ਬਰਬਾਦ ਕਰ ਦੇਣਾ ਉਲਟਾ ਪ੍ਰਚਾਰ ਕਰਕੇ, ਇਹ ਅੱਤਵਾਦ ਹੈ। ਫਿਰ ਤੋਂ ਬੜਾ ਅੱਤਵਾਦ ਕੀ ਹੋ? ਇਹਦੀ ਸਜ਼ਾ ਕੌਣ ਦਿੰਦਾ? ਇਹਦੀ ਪਰਮੇਸ਼ਰ ਦਿੰਦਾ ਸਜ਼ਾ। ਹਿਰਨਾ ਬਾਜਾਂ ਤੇ ਸਿਕਦਾਰਾ ਇਹਨਾਂ ਪੜਿਆ ਨਾ ਹੋ, ਫਾਹੀ ਲੱਗੀ ਜਾਤ ਬਹਾਇਣ, ਇਹ ਅੱਤਵਾਦ ਹੈ। ਜੰਮਦੇ ਜਾਤ ਜੇ ਲੋਕਾਂ ਨੂੰ ਫਸਾਈ ਜਾਣ, ਅੱਤਵਾਦ ਹੈ। ਫਾਹੀ ਲੱਗੀ ਜਾਤ ਬਹਾਇਣ ਅੱਗੇ ਨਹੀਂ। ਅੱਤਵਾਦੀ ਕੀ ਕਰਦੇ ਨੇ? ਗੋਰਿਆਂ ਨੂੰ ਪ੍ਰੇਰ ਕੇ ਆਪਣੇ ਨਾਲ ਲਾ ਲੈਂਦੇ ਨੇ, ਫਸਾ ਦਿੰਦੇ ਨੇ, ਮਰਵਾ ਦਿੰਦੇ ਨੇ। ਉਹ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਛੋਟੀ ਉਮਰ ਦੇ ਹੁੰਦੇ ਨੇ, ਲਾਲਚ ਦੇ ਕੇ। ਇਹ ਇਹ ਵੀ ਲੋਕ ਲੋਭ ਦੇ ਕੀ ਕਰਦੇ ਨੇ? ਧਾਰਮਿਕ ਲੋਕ ਵੀ ਲੋਭ ਦਿੰਦੇ ਨੇ ਝੂਠ ਬੋਲ ਕੇ, ਸਭ ਇਹੀ ਕਰਦੇ ਨੇ। ਇਹ ਧਾਰਮਿਕ ਅੱਤਵਾਦ ਹੈ। ਜਿਹੜੇ ਅਵਤਾਰ ਹੋਏ ਨੇ, ਜਿਨ੍ਹਾਂ ਨੂੰ ਦਸ ਅਵਤਾਰ ਦਸ ਪਾਤਸ਼ਾਹ ਲਿਖ ਰਹੇ ਨੇ, ਉਹ ਅਵਤਾਰ ਤਾਂ ਹੋਏ ਨੇ, ਉਹਨਾਂ ਨੇ ਧਾਰਮਿਕ ਅੱਤਵਾਦ ਨੂੰ, ਇਸ ਨੂੰ ਅੱਤਵਾਦ ਸਮਝ ਕੇ ਇਹਨਾਂ ਤੇ ਬੈਨ ਲਾਤਾ ਸੀ। ਇਹਨਾਂ ਮੱਤਾਂ ਤੇ ਉਹ ਹਾਲ ਕਰਦੇ ਸੀ ਇਹਨਾਂ ਦਾ ਜਿਹੜਾ ਅੱਤਵਾਦੀਆਂ ਦਾ ਹਾਲ ਹੈ। ਜਿਵੇਂ ਅੱਤਵਾਦੀਆਂ ਦੇ ਸੰਗਠਨ ਤੇ ਬੈਨ ਲੱਗਦਾ, ਉਵੇਂ ਇਹਨਾਂ ਮੱਤਾਂ ਨੂੰ ਅੱਤਵਾਦੀਆਂ ਦੇ ਸੰਗਠਨ ਸਮਝ ਕੇ ਉਹਨਾਂ ਨੇ ਬੈਨ ਲਾਇਆ ਹੋਇਆ। ਪੜ੍ਹ ਕੇ ਦੇਖ ਲਓ।
ਬਿਲਕੁਲ ਬੈਨ ਲਾਇਆ ਹੈ ਉਹਨਾਂ ਨੇ। ਇਹਦੀ ਸਜ਼ਾ ਮਿਲੂਗੀ। ਪੈਸੇ ਦੀ ਭੁੱਖ ਹੈ ਧਰਮ ਪ੍ਰਚਾਰ ਤੋਂ, ਜਿਹਨੇ ਪੈਸੇ ਦੀ ਭੁੱਖ ਹੈ, ਖਜ਼ਾਨੇ ਚਲੋ ਜਿੰਨਾ ਮਰਜ਼ੀ ਪੈਸਾ, ਪਰ ਸੱਚ ਦਾ ਪ੍ਰਚਾਰ ਕਰੋ। ਪ੍ਰਚਾਰ ਦਾ ਨਹੀਂ ਪਤਾ ਸੱਚ ਪੁੱਛੋ, ਪ੍ਰਚਾਰ ਦਾ ਗਿਆਨ ਨਹੀਂ ਅਸੀਂ ਦੱਸ ਦਿੰਦੇ। ਜੇ ਪ੍ਰਚਾਰ ਕੋਈ ਕਰਨਾ ਚਾਹੁੰਦਾ ਸੱਚ ਦਾ ਕਰੋ, ਪੈਸਾ ਜਿੰਨਾ ਮਰਜ਼ੀ ਲਓ, ਪੈਸੇ ਕਰਕੇ ਕਰਨਾ, ਖਜ਼ਾਨੇ ਚੋਂ ਲੈ ਲਓ, ਕੋਈ ਗੱਲ ਨਹੀਂ, ਪਰ ਗਲਤ ਪ੍ਰਚਾਰ ਨਹੀਂ ਕਰਨ ਦੇਣਾ ਅਸੀਂ। ਇਹ ਬੈਨ ਜਿਹੜਾ ਗਲਤ ਕਰੂਗਾ, ਪੈਸਾ ਨਹੀਂ ਲਊਗਾ, ਕਹੂਗਾ ਸਾਡਾ ਧਰਮ ਹੈ, ਸਾਨੂੰ ਕੌਣ, ਉਹਦੇ ਖਾਤਰ ਤਲਵਾਰ ਹੈ। ਫਿਰ ਜੇ ਕੋਈ ਨਾ ਮੰਨੇ ਫਿਰ ਤਲਵਾਰ ਹੈ ਰਾਜੇ ਦਾ। ਰਾਜੇ ਦੀ ਤਲਵਾਰ ਉਹਦੇ ਵਾਸਤੇ ਸੀ, ਸਿਰਫ ਧਾਰਮਿਕ ਅੱਤਵਾਦ ਵਾਸਤੇ, ਹੋਰ ਕਿਸੇ ਵਾਸਤੇ ਨਹੀਂ ਸੀ। ਇਹ ਜਿਹੜੇ ਦਸ ਅਵਤਾਰ ਹੋਏ ਨੇ ਉਹਨਾਂ ਦੇ ਇਹ ਮੁੱਦਾ ਹੈ ਦਸਮ ਪਾਤਸ਼ਾਹ ਨੇ ਉਠਾਇਆ। ਇਹਨਾਂ ਨੇ ਜਿਹੜੇ ਅਵਤਾਰ ਨੇ ਚੌਵੀ, ਉਹਨਾਂ ਚੋਂ ਚੌਦਾਂ ਤਾਂ ਹੀ ਕੱਟਤੇ। ਚੌਦਾਂ ਅਵਤਾਰਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੇ ਕੁਝ ਹੋਰ ਕੀਤਾ। ਉਹਨਾਂ ਦਾ ਮਾਇਆ ਵਾਸਤੇ, ਇਹਨਾਂ ਦਾ ਮਾਇਆ ਵਾਸਤੇ ਹੈ ਹੀ ਨਹੀਂ। ਮਾਇਆ ਤਾਂ ਇਹਨਾਂ ਨੇ ਤਿਆਗੀ ਹੈ, ਖਜ਼ਾਨੇ ਖੋਲਤੇ। ਕਿਹਦੇ ਵਾਸਤੇ ਖੋਲੇ? ਮਨਮੁਖਾਂ ਵਾਸਤੇ ਖਜ਼ਾਨੇ ਖੋਲੇ ਨੇ, ਗੁਰਮੁਖਾਂ ਨੂੰ ਤਾਂ ਖਜ਼ਾਨੇ ਦੀ ਲੋੜ ਹੀ ਨਹੀਂ ਹੁੰਦੀ। ਜਿਹੜੇ ਤਾਂ ਆਪਣੇ ਅੰਦਰੋਂ ਆਪਣੀ ਖੁਸ਼ੀ ਨਾਲ ਪ੍ਰਚਾਰ ਕਰਦੇ ਨੇ ਸੱਚ ਦਾ, ਉਹਨਾਂ ਨੂੰ ਤਾਂ ਲਾਲਚ ਦੀ, ਲੋਭ ਦੀ ਲੋੜ ਹੈ ਨਹੀਂ, ਖਜ਼ਾਨੇ ਦੀ ਲੋੜ ਹੈ ਨਹੀਂ। ਜਿਹੜੇ ਲੋਭ ਵਾਸਤੇ ਪ੍ਰਚਾਰ ਕਰਦੇ ਨੇ ਧਰਮ ਦਾ ਲੋਭੀ, ਉਹ ਆ ਧਾਰਮਿਕ ਅੱਤਵਾਦੀ, ਉਹਨਾਂ ਨੂੰ ਕਹਾ ਖਜ਼ਾਨਾ ਜਿੰਨਾ ਮਰਜ਼ੀ ਖੁੱਲ੍ਹਾ ਤੁਹਾਡੇ ਵਾਸਤੇ, ਜਿਹੜਾ ਤੁਹਾਡਾ ਖਰਚਾ ਹੈ ਇਹ ਤੋਂ ਵੀ ਖੁੱਲ੍ਹਾ ਕਰੋ ਜਿੰਨਾ ਤੁਸੀਂ ਕਰਦੇ ਹੋ, ਪਰ ਪ੍ਰਚਾਰ ਸੱਚ ਦਾ ਕਰੋ। ਇਹ ਬੈਨ ਸੀ, ਉਹਨੂੰ ਸੱਚੋ ਕਹਿੰਦੇ ਨੇ। ਜਦੋਂ ਇਹੋ ਜਿਹਾ ਬੈਨ ਲੱਗਦਾ, ਇਹੋ ਜਿਹਾ ਰਾਜ ਹੁੰਦਾ ਨਾ, ਉਹੀ ਰਾਮ ਰਾਜ ਹੁੰਦਾ।
ਹੂੰ।
ਐਸੇ ਰਾਜ ਨੂੰ ਰਾਮ ਰਾਜ ਕਹਿੰਦੇ ਨੇ। ਉਹ ਰਾਜ ਰਾਮ ਰਾਜ ਨਹੀਂ ਮੰਨਿਆ ਦਸਮ ਪਾਤਸ਼ਾਹ ਨੇ, ਇਹਨਾਂ ਦੇ ਰਾਮਚੰਦਰ ਵਾਲਾ ਰਾਜ, ਉਹ ਰਾਜ ਰਾਮ ਰਾਜ ਨਹੀਂ ਹੈ, ਉਹ ਇਹਨਾਂ ਦਾ ਰਾਮ ਹੈ। ਇਹ ਦਸਮ ਪਾਤਸ਼ਾਹ ਦਾ ਰਾਮ ਹੈ। ਅਬ ਮੈਂ ਕਹੂੰ तो दस अवतारा जिनमें रमया राम हमारा, वो हमारा राम है, ਉਹ ਤੁਹਾਰਾ ਰਾਮ ਹੋਊਗਾ, ਉਹ ਉਹਨਾਂ ਦਾ ਰਾਮ ਹੈ, ਮਨਮੁਖ ਦਾ ਰਾਮ ਹੈ। ਉਹ ਜਿਹੜਾ ਦਸ਼ਰਥ ਦਾ ਬੇਟਾ ਮਨਮੁਖਾਂ ਦਾ ਰਾਮ ਹੈ, ਜਿਹੜਾ ਘਟ ਘਟ ਮੈਂ ਲੇਟਾ ਗੁਰਮੁਖਾਂ ਦਾ ਰਾਮ ਹੈ, ਜਿਹਦਾ ਸਗਲ ਪਸਾਰਾ ਉਹ ਗੁਰਮੁਖਾਂ ਦਾ ਰਾਮ ਹੈ। ਇੱਕ ਰਾਮ ਦਾ ਸਗਲ ਪਸਾਰਾ ਉਹ ਤਾਂ ਗੁਰਮੁਖਾਂ ਦਾ ਰਾਮ ਹੈ।
ਦੋ ਕਿਸਮ ਦੇ ਰਾਮ ਨੇ ਪਿੱਛੇ ਤੇ ਹੀ ਚਲੇ ਆਏ ਨੇ, ਪਿੱਛੇ ਤੇ ਹੀ ਚਲੇ ਆਏ ਨੇ। ਹਾਂਜੀ,
ਬ੍ਰਹਮ ਪਾਤੀ ਵਿਸ਼ਨ ਡਾਰੀ ਫੂਲ ਸ਼ੰਕਰ ਦੇਊ।
ਉਹ ਮਾਲਣੀ ਨੂੰ ਕਹਿੰਦੇ ਨੇ ਭਲੀਏ ਤੂੰ ਦੱਸ, ਜਿਹੜੀ ਤੇਰੇ ਹੱਥੇ ਟਾਹਣੀ ਫੜੀ ਹੋਈ ਹੈ ਤਾਂ ਬ੍ਰਹਮਾ ਜੇ ਇਹਨੂੰ ਮੰਨ ਲਈ ਆਪਾਂ ਬ੍ਰਹਮਾ ਹੈ, ਬ੍ਰਹਮ ਨਾ ਨਾ ਵਿਸ਼ਨੂੰ ਹੈ। ਵਿਸ਼ਨੂੰ ਦਾ ਕਿਉਂ ਵਿਸ਼ਨੂੰ ਤੋਂ ਪੈਦਾ ਹੋਇਆ ਨਾ ਬ੍ਰਹਮਾ। ਇਹਨਾਂ ਨੇ ਲਿਖਿਆ ਸਭ ਤੋਂ ਪਹਿਲਾਂ ਵਿਸ਼ਨੂੰ ਹੈ, ਵਿਸ਼ਨੂੰ ਤੋਂ ਬ੍ਰਹਮਾ ਪੈਦਾ ਹੋਇਆ ਉਹਦੇ ਨਾਭੀ ਚੋਂ। ਜੇ ਜੇ ਬ੍ਰਹਮ ਨੂੰ ਪੱਤਾ ਮੰਨ ਲਈਏ, ਪੱਤੀ ਮੰਨ ਲਈਏ, ਵਿਸ਼ਨੂੰ ਨੂੰ ਡਾਲੀ ਮੰਨ ਲਈਏ, ਟਾਹਣੀ ਟਾਹਣੀ ਤੋਂ ਪੱਤਾ ਪੈਦਾ ਹੋਇਆ ਨਾ, ਫੁੱਲ ਨੂੰ ਸ਼ੰਕਰ ਮੰਨ ਲਈਏ, ਫੂਲ ਸ਼ੰਕਰ ਦੇ
ਫੂਲ ਸ਼ੰਕਰ ਦੇਊ ਤੀਨ ਦੇ ਪ੍ਰਤੱਖ ਤੋਰੇ
ਤਿੰਨੇ ਦਾ ਤਾਂ ਕਤਲ ਕਰ ਲਏ ਬੜੇ ਦੇਵਤੇ ਪਹਿਲਾਂ ਹੀ
ਕਰੇ ਕਿਸ ਕੀ ਸੇਵ।
ਆ, ਤੇਰੇ ਹੱਥ ਤਿੰਨੇ ਦਾ ਕਤਲ ਕੀਤੇ ਨੇ, ਤਿੰਨੇ ਦਾ ਪਹਿਲਾਂ ਹੀ ਮਾਰ ਕੇ ਲਿਆਈ ਹੈ। ਸਾਰੀ ਚੜਾਈ ਦਾ ਦੇਵਤਿਆਂ ਤੇ ਤਾਂ ਮੁਰਦਾ ਲਿਆਈ ਤੂੰ ਕਰਕੇ। ਕਹਿੰਦਾ ਨੇ ਜੀ ਮਾਂਸ ਨਹੀਂ ਖਾਂਦੇ, ਮੁਰਦਾ ਹੈ। ਭਗਤ ਕਬੀਰ ਜੀ ਨੂੰ ਮੁਰਦਾ ਕਹਿੰਦੇ ਨੇ। ਕਿਸੇ ਚੀਜ਼ ਨੂੰ ਕਤਲ ਕਰਕੇ ਲਿਆ ਕੇ ਚੜਾ ਰਹੀ ਹੈ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ, ਉਹ ਤਾਂ ਮੁਰਦਾ ਹੈ ਜੋ ਚੜਾ ਰਹੇ ਹੋ। ਜਿਹੜੇ ਫੁੱਲ ਚੜਾ ਰਹੇ ਨੇ ਰੋਜ਼ ਹਰਮੰਦਰ ਸਾਹਿਬ, ਜੋ ਮੁਰਦਾ ਨੇ ਸਾਰੇ ਸਰੇ ਨੇ, ਉਹ ਜੇ ਬੱਕਰਾ ਛੱਡ ਕੇ ਚੜਾ ਦੇਣ ਤੜਫਦੇ ਨੇ, ਫੁੱਲ ਵੀ ਤਾਂ ਕੀ ਹੈ, ਫੁੱਲ ਕੀ ਹੈ। ਇਹਦਾ ਮਤਲਬ ਇਹਦਾ ਗਿਆਨ ਘੱਟ ਹੈ, ਮੂਰਖ ਨੇ, ਗਿਆਨ ਨਹੀਂ ਹੈ। ਅਗਿਆਨੀਆਂ ਵਾਸਤੇ ਉਹ ਚੀਜ਼ ਹੋਰ ਹੈ, ਉਹ ਹੋਰ ਹੈ। ਗਿਆਨਵਾਨ ਵਾਸਤੇ ਇੱਕੋ ਹੀ ਹੈ। ਜਿਵੇਂ ਸਬਜ਼ੀ ਔਰ ਮਾਂਸ 'ਚ ਕੋਈ ਫਰਕ ਨਹੀਂ ਹੈ Gurbani ਦੀ ਨਿਗਾਹ 'ਚ, ਇਹ ਫੁੱਲ ਔਰ ਬੱਕਰੇ ਦੇ ਸਿਰ 'ਚ ਕੋਈ ਫਰਕ ਨਹੀਂ ਹੈ। ਕੀ ਫਰਕ ਹੈ? ਅਗਿਆਨੀਆਂ ਵਾਸਤੇ ਫਰਕ ਹੋਊ ਨਾ। ਆ ਕੀ ਕਹਿ ਰਿਹਾ ਕਬੀਰ? ਫੂਲ ਸ਼ੰਕਰ ਦੇ, ਉਹ ਸ਼ੰਕਰ ਦਾ ਸਿਰ ਹੋ ਗਿਆ ਉਹ ਫੁੱਲ, ਫਿਰ ਫੁੱਲ ਕੀ ਹੋਇਆ? ਸ਼ੰਕਰ ਦੇ ਹੋਇਆ ਨਾ। ਪੱਤਾ ਨਾਲ ਕੀ ਹੈ? ਬ੍ਰਹਮਾ ਦਾ ਸਿਰ। ਟਾਹਣੀ ਕੀ ਹੈ? ਵਿਸ਼ਨੂੰ ਦਾ ਸਿਰ। ਉਹਦਾ ਗੁਲਦਸਤਾ ਨਹੀਂ ਇਹਨਾਂ ਨੂੰ ਭੈੜਾ ਲੱਗਦਾ। ਇਹਦਾ ਮਤਲਬ ਉਹੀ ਹਿੰਦੂ ਨੇ ਸਾਰੇ ਹੀ ਪੰਡਤ ਨੇ ਗੁਰਦੁਆਰੇ 'ਚ ਬੈਠੇ, ਜਿਨ੍ਹਾਂ ਦੇ ਖਿਲਾਫ ਕਬੀਰਾ ਕਹਿ ਰਿਹਾ ਉਹ ਨੇ। ਉਦੋਂ ਦਾ ਪ੍ਰਚਾਰ ਹੁਣ ਪ੍ਰਚਾਰ ਉਹੀ ਚੱਲਦਾ। ਸਾਧਾਂ ਦੇ ਵਾਸਤੇ ਨਾ ਸਾਰੇ ਡੇਢ ਸੌ ਸਾਲ ਜਿਹੜੇ ਸਾਧਾਂ ਦਾ ਚਲਾਇਆ ਹੋਇਆ ਜੋ ਹੈ ਨਾ ਮਰਿਆਦਾ, ਉਹ ਅੱਜ ਮਰਿਆਦਾ ਗੁਰਦੁਆਰਿਆਂ 'ਚ। Gurmat ਦੀ ਮਰਿਆਦਾ ਨਹੀਂ ਹੈ ਇਹ। ਗੁਰੂ ਘਰ ਦੀ ਤਾਂ ਹਜ਼ੂਰ ਸਾਹਿਬ ਹੈ, ਉੱਥੇ ਨਹੀਂ ਬੜੇ ਸਾਧ, ਕਿਉਂਕਿ ਗੁਰੂ ਘਰ ਸਾਧ ਹਜ਼ੂਰ ਸਾਹਿਬ ਔਰ ਪਟਨੇ ਸਾਹਿਬ ਬੜੇ ਨਹੀਂ, ਇਸ ਕਰਕੇ ਉੱਥੇ ਦੀ ਮਰਿਆਦਾ ਠੀਕ ਹੈ। ਇੱਥੇ ਨੂੰ ਨਾ ਉੱਥੇ ਸਿੱਖਾਂ ਦਾ ਰਾਜ ਹੋਇਆ, ਨਾ ਉਹਦੇ ਪ੍ਰਕਰਮ ਵਿੱਚ ਮੂਰਤੀਆਂ ਆਈਆਂ ਨੇ। ਇੱਥੇ ਹੀ ਹੋਇਆ ਜੋ ਕੁਝ ਹੋਇਆ, ਗੜਬੜ ਪੰਜਾਬ 'ਚ ਹੋਈ ਹੋਈ ਹੈ। ਜੋ ਕਹਿੰਦੇ ਪਈ ਹੈ ਪੰਜਾਬ 'ਚ ਪਈ ਹੈ। ਇਹ ਕਹਿੰਦੇ ਨੇ ਪੰਜਾਬ ਵਾਲੀ ਮਰਿਆਦਾ ਸਾਰੇ ਲਾਗੂ ਕਰੋ। ਕਿਉਂ ਕਰਨ ਲਾਗੂ? ਇਹ ਤਾਂ ਗਲਤ ਹੈ, ਸਾਰਿਆਂ ਦੀ ਮਰਿਆਦਾ ਹੈ।
ਜਿਹੜੇ ਇਹ ਪ੍ਰਚਾਰ ਕਰਦੇ ਨੇ ਉਹਨਾਂ ਨੂੰ ਤਾਂ ਗਿਆਨ ਇਹ ਨਹੀਂ, ਮੂਰਖ ਨੇ ਉਹ, ਸਮਝੇ ਹੈ ਨਹੀਂ ਉਹਨਾਂ ਨੂੰ। ਇੱਥੇ ਹੀ ਪ੍ਰਭਾਵ ਪਿਆ ਜੋ ਪਿਆ ਸਾਰਾ ਰਾਜਵਲ ਜੋ ਇਹ ਪੈ ਗਏ, ਉਹ ਤਾਂ ਜੈ ਜੀ ਮਰਿਆਦਾ ਬਿਜਲੀ ਉਹ ਵੀ ਚੱਲਦੀ ਹੈ। ਉਹ ਜੇ ਕੋਈ ਬੋਲਦਾ ਹੈ ਜਾ ਕੇ ਕੁੱਟ ਕੇ ਰੱਖ ਦਿੰਦੇ ਨੇ ਚੁੱਪ ਕਰਕੇ, ਉਹ ਬੋਲਦੇ ਨਹੀਂ ਫਲਤੂ। ਵਿਆਹ ਸੀ ਇੱਥੇ ਇੱਕ ਵਿਦਵਾਨ ਲੱਗਿਆ ਬੋਲਣ, ਬੱਕਰੇ ਦੇ ਸਿਰ ਬਾਤ ਉਹਨੇ ਚਾਰ ਮਾਰੀਆਂ, ਕੋਈ ਹੱਥ ਉੱਥੋਂ ਵੀ ਜਾ ਭੱਜ। ਇਹ ਇਲਾਜ ਇਹਨਾਂ ਦਾ ਹੋਰ ਕੀ ਹੈ? ਮੂਰਖ ਨੂੰ ਕਿਵੇਂ ਸਮਝਾਈਦਾ? ਮੂਰਖ ਕੋ ਸਮਝਾਉ ਰੇ, ਤੈਨੂੰ ਧਰਮ ਦਾ ਪਤਾ ਨਾ ਲੈਣਾ ਦੇਣਾ, ਤੂੰ ਦਖਲ ਦਿੰਦਾ, ਤੈਂ ਨਹੀਂ ਜਾਣਾ ਨਾ ਜਾ ਗੁਰਦੁਆਰੇ, ਛੱਡ ਦੇ। ਤੈਨੂੰ ਇਹ ਧਰਮ ਨਹੀਂ ਮਨਜ਼ੂਰ, ਨਾ ਜਾ, ਤੂੰ ਕੀ ਕਰਨ ਜਾਣਾ, ਤੂੰ ਇਹ ਹਟਾ ਨਹੀਂ ਸਕਦਾ ਉੱਥੇ ਜਾ ਕੇ, ਤੂੰ ਆਪ ਨਾ ਜਾ, ਛੱਡ ਦੇ। ਪਰ ਕੱਲ ਨੂੰ ਕਿਸੇ ਨੂੰ ਹੋਰ ਨੂੰ ਚੰਗਾ ਕੁਝ ਹੋਰ ਲੱਗੂ, ਉਹ ਹੋਆ ਕਰੋ, ਕਿਸੇ ਤੀਜੇ ਨੂੰ ਹੋਰ ਚੰਗਾ ਲੱਗੂ, ਉਹ ਹੋਆ ਕਰੋ। ਏਦਾਂ ਨਹੀਂ ਹੁੰਦਾ ਹੁੰਦਾ, ਜੋ ਚੱਲ ਰਿਹਾ ਉਹੀ ਚੱਲੂਗਾ। ਪਰ ਜੋ Gurbani ਕਹਿ ਰਹੀ ਹੈ, ਕੀ ਕਹਿ ਰਹੀ ਹੈ, ਸਵਾਲ ਇਹ ਹੈ। Gurbani ਜੋ ਤਾਂ ਕੁਝ ਵੀ ਸਾਬਤ ਨਹੀਂ ਕਰ ਰਹੇ ਤੁਸੀਂ, ਗੱਲਾਂ ਕਰ ਰਹੇ ਹੋ। Gurbani ਨੂੰ ਆਧਾਰ ਮੰਨ ਕੇ ਸਾਬਤ ਕਰੋ ਵੀ ਆਹ ਗੱਲ ਗਲਤ ਹੈ। ਉਹ ਤੀਨ ਦੇਵ ਪ੍ਰਤੱਖ ਤੋੜੇ ਕਰੇ ਕਿਸ ਕੀ ਸੇਵ। ਸੇਵਾ ਕਿਹਦੀ ਕਰਨ ਚੱਲੀ ਹੈ, ਪੂਜਾ ਕਿਹਦੀ ਕਰਨ ਚੱਲੀ ਹੈ? ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ ਮਾਰ ਕੇ ਵੱਢ ਕੇ ਕਤਲ ਕਰਕੇ ਹੱਥ 'ਚ ਲੈ ਕੇ ਚੱਲੀ ਹੈ ਸਿਰ ਤਿੰਨਾਂ ਦੇ, ਕਿਹਦੇ ਤੇ ਚੜਾਉਣ ਚੱਲੀ ਹੈ? ਇਹ ਤਿੰਨੇ ਤਾਂ Guru ਨੇ, ਬਾਕੀ ਦੇਵਤੇ ਇਹਨਾਂ ਦੇ ਚੇਲੇ ਨੇ ਸਾਰੇ। Guru ਦਾ ਸਿਰ ਲੈ ਕੇ ਚੇਲੇ ਤੇ ਚੜਾਉਣ ਚੱਲੀਏ ਕਿਸੇ ਤੇ, ਆ Guru ਦਾ ਸਿਰ Guru ਦੇ ਚੜਾਉਣ ਚੱਲੀਏ। ਹਾਂਜੀ, ਭੋਲੀ ਮਾਲਣੀ ਹੈ ਇਹੋ।
ਬ੍ਰਹਮ ਪਾਤੀ ਬਿਸ਼ਨ ਪਾਤੀ।
ਸਤਿਗੁਰ ਜਾਗਤਾ ਹੈ ਜੋ ਸਤਿਗੁਰ ਦੀ ਪੂਜਾ ਕਰਨੀ ਦੀ ਉਹ ਤੇਰੇ ਅੰਦਰ ਹੈ। ਕਰਨ ਲੱਗੀ ਪੱਥਰ ਦੀ, ਪੰਡਤ ਨੇ ਜੋ ਸਿਖਾਤੀ, ਜੋ ਪੱਥਰ ਤੇ ਚੜਾਊ ਤਾਂ ਪੰਡਤ ਦਾ, ਜਿਹੜਾ ਆਪਣੇ ਅੰਦਰ ਤੇ ਚੜਾਊ ਉਹ ਕਿਸੇ ਨੂੰ ਵੀ ਨਹੀਂ ਮਿਲਣਾ, ਪੰਡਤ ਨੂੰ ਮਿਲਣਾ ਨਹੀਂ ਉਹ ਹਿੱਸਾ। ਉਹ ਤਾਂ ਤਨ ਮਨ ਅਰਪੁ ਪੂਜ ਚੜਾਊ, ਪੰਡਤ ਦਾ ਕੀ ਹਿੱਸਾ ਵਿੱਚ, ਪੰਡਤ ਨੂੰ ਕੀ ਹਿੱਸਾ ਮਿਲੂਗਾ? ਜੇ ਤਨ ਮਨ ਅਰਪੁ ਪੂਜ ਚੜਾਊ ਦਾ ਪ੍ਰਚਾਰ ਕਰਨਗੇ, ਅੰਮ੍ਰਿਤਸਰ ਵਾਲੇ ਕੋਲ ਖਾਲੀ ਹੋ ਜੂਗੀ, ਇਹਨਾਂ ਨੂੰ ਕੀ ਮਿਲੂਗਾ? ਦਵਾਨੀ ਵੀ ਨਹੀਂ ਚੜਾਉਣੀ ਕਿਸੇ ਨੇ। ਜੇ ਪ੍ਰਚਾਰ ਇਹ ਕਰਦੇ ਤਨ ਮਨ ਅਰਪੂ ਪੂਜ ਚੜਾਊ, ਫਿਰ ਗੋਲਕ ਖਾਲੀ ਹੈ। ਇਹ ਤਾਂ ਨਹੀਂ ਕਰਦੇ, ਡਰਦੇ। ਇਹ ਪੰਡਤ ਦੇ ਚੇਲੇ ਨੇ, ਗੱਲ ਕੁਝ ਵੀ ਨਹੀਂ ਹੋਣੀ।
ਸਾਰੀਆਂ ਸੰਸਥਾਵਾਂ ਪੰਡਤਾਂ ਦੀਆਂ ਹੀ ਬਣਾਈਆਂ। ਉਹ ਜਿੱਥੇ ਪੈਸਾ ਉੱਥੇ ਉਹੀ ਗੱਲ ਆ ਗਈ। ਜੇ ਚੱਲੂ ਪੈਸੇ ਨਾਲ ਧਰਮ, ਉਹ ਗੱਲ ਉਹੀ ਹੈ। ਪੈਸਾ ਇਹਨਾਂ ਨੂੰ ਚਾਹੀਦਾ, ਪੈਸਾ ਸਾਰੀਆਂ ਸੰਸਥਾਵਾਂ ਨੂੰ ਚਾਹੀਦਾ। ਧਰਮ ਦੇ ਵਿੱਚ ਪੈਸੇ ਦੀ ਲੋੜ ਨਹੀਂ ਹੁੰਦੀ। ਜਿਹੜੇ ਧਰਮ 'ਚ ਪੈਸੇ ਦੀ ਲੋੜ ਹੈ, ਮਾਇਆਧਾਰੀਆਂ ਦਾ ਧਰਮ ਹੋ ਜਾਂਦਾ, ਮਾਇਆਧਾਰੀਆਂ ਦਾ ਧਰਮ ਹੋ ਕੇ ਰਹਿ ਜਾਂਦਾ। ਹਾਂਜੀ,
ਬ੍ਰਹਮ ਪਾਤੀ ਬਿਸ਼ਨ ਟਾਰੀ ਪੂਰ ਸ਼ੰਕਰ ਦੇਉ, ਤੀਨ ਦੇਵ ਪ੍ਰਤੱਖ ਤੋੜੇ ਕਰੇ ਕਿਸ ਕੀ ਸੇਉ।
ਤੈਨੂੰ ਦੇਵਤਾ ਕਹਿੰਦੇ ਮੈਨੂੰ ਦੀਂਹਦੇ ਨੇ ਪ੍ਰਤੱਖ ਤੇਰੇ ਹੱਥ ਤੋੜੇ ਹੋਏ, ਵੱਢੇ ਹੋਏ, ਸੇਵਾ ਕਿਹਦੀ ਕਰਨ ਚੱਲੀ ਹੈ?
ਪਖਾਨ ਗੱਡ ਕੇ ਮੂਰਤੀ ਕੀਨੀ ਦੇ ਕੇ ਛਾਤੀ ਪਾਉ।
ਕਹਿੰਦੇ ਪੱਥਰ ਸੀਗਾ ਪਹਿਲਾਂ ਇੱਕ ਪੱਥਰ ਘੜ ਲਿਆ ਕਿਸੇ ਘੜਨ ਵਾਲੇ ਨੇ, ਪਰ ਪੱਥਰ ਨੂੰ ਘੜ ਕੇ ਮੂਰਤੀ ਬਣਾ ਲਈ, ਔਰ ਪੱਥਰ ਦੇ ਛਾਤੀ ਤੇ ਪੈਰ ਲਾ ਕੇ ਹੀ ਮੂਰਤੀ ਬਣਦੀ ਹੈ। ਘੜਨਾ ਤੇ ਛਾਤੀ ਤੇ ਪੈਰ ਤਾਂ ਰੱਖਣਾ ਹੀ ਪਊਗਾ।
ਦੇ ਕੇ ਛਾਤੀ ਪਾਉ। ਜੇ
ਇਹ ਜਾਂ ਮੂਰਤੀ ਦਾ ਨੱਕ ਬਣਾਉਣਾ, ਅੱਖਾਂ ਬਣਾਉਣੀ, ਉਹਦੀ ਛਾਤੀ ਤੇ ਪੈਰ ਰੱਖੇ ਤੇ ਬਿਨਾਂ ਕਿਵੇਂ ਬਣ ਜਾਣਗੀਆਂ? ਉੱਪਰ ਬੈਠ ਕੇ ਬਣਾਉਂਦੇ ਕਈ ਵਾਰ, ਬਣਾਉਣਾ ਹੀ ਪਊਗਾ। ਉਹ ਤਾਂ ਉਹਨੂੰ ਪੱਥਰ ਬਣਦੇ ਨੇ। ਦੁਨੀਆ ਉਹਨੂੰ ਜੋ ਮਰਜ਼ੀ ਮੰਨੀ ਜਾਵੇ। ਜਿੱਥੇ ਪ੍ਰੈਸ 'ਚ Guru Granth Sahib ਦੇ ਪੰਨੇ ਛਪਦੇ ਨੇ, ਉਹਨਾਂ ਵਾਸਤੇ ਤਾਂ ਕਾਗਜ਼ ਨੇ, ਉੱਥੇ ਜਿਲਦ ਵੀ ਬੰਦ ਹੁੰਦੀ ਹੈ, ਸਭ ਕੁਝ ਹੁੰਦਾ। ਹੁਣ ਜੇ ਕੋਈ ਕਹੇ ਵੀ ਜੀ ਅੱਖਰ ਨੇ ਫਲਾਣੇ ਜਿਵੇਂ ਰੌਲਾ ਪਾਉਂਦੇ ਨੇ ਵੀ ਜੇ ਇਹਨੂੰ ਵੀ ਮੱਥਾ ਟੇਕ ਹੁੰਦਾ, ਉਹਨੂੰ ਇਹਨੂੰ ਪੁੱਛੋ ਵੀ ਤਤਕਰੇ ਤੇ ਜਿਹੜੇ ਨੇ ਉਹ ਲਿਖੇ ਹੋਏ ਤਤਕਰਾ ਮੂਹਰੇ, ਉਹਨੂੰ ਵੀ ਮੱਥਾ ਟੇਕ ਹੁੰਦਾ, ਕੱਢ ਦਿਓ ਫਿਰ ਉਹਨੂੰ ਪੁੱਛੋ। ਤਤਕਰੇ ਦੇ ਪੰਨੇ ਨੂੰ ਨਹੀਂ ਮੱਥਾ ਟੇਕਦੇ ਨਾਲ। ਜੇ ਕੋਈ ਇਹ ਗੱਲ ਕਹਿ ਦੇਵੇ, ਕੀ ਜਵਾਬ ਆ ਤੁਹਾਡੇ ਕੋਲ? ਰਮਾਲਿਆਂ ਨੂੰ ਨਹੀਂ ਮੱਥਾ ਟੇਕਦਾ, ਜਿਲਦ ਨੂੰ ਨਹੀਂ ਟੇਕਦਾ, ਪੀੜੇ ਨੂੰ ਨਹੀਂ ਟੇਕਦਾ। ਇਹ ਤਾਂ ਮੂਰਖਾਂ ਦੀਆਂ ਗੱਲਾਂ ਨੇ। ਕਿਸੇ ਭਾਵਨਾ ਅੱਗੇ ਸਿਰ ਨੀਵਾਂ ਹੁੰਦਾ ਸਾਡਾ, ਕਿਸੇ ਫਿਲਾਸਫੀ ਦੇ ਅੱਗੇ ਸਿਰ ਨੀਵਾਂ ਹੁੰਦਾ, ਕਿਸੇ ਵਿਚਾਰਧਾਰਾ ਦੇ ਅੱਗੇ ਸਿਰ ਨੀਵਾਂ ਹੁੰਦਾ। ਜਿਨ੍ਹਾਂ ਨੂੰ ਵਿਚਾਰਧਾਰਾ ਦੀ ਸਮਝ ਨਹੀਂ, ਉਹਨਾਂ ਨੂੰ ਇਹ ਕੁਝ ਨਹੀਂ। ਜਿਨ੍ਹਾਂ ਨੂੰ ਵਿਚਾਰਧਾਰਾ ਦੀ ਸਮਝ ਨਹੀਂ ਹੈ, ਉਹ ਉਹਨਾਂ ਦੇ ਸਵਾਲ ਨੇ। Dasam Granth ਨੂੰ ਜੀ ਮੱਥਾ ਨਹੀਂ ਟੇਕਣਾ, ਉਹ ਵਿਚਾਰਧਾਰਾ ਜਦ ਇੱਕ ਵਿਚਾਰਧਾਰਾ ਨੂੰ ਮੱਥਾ ਟੇਕਣਾ, ਤੁਸੀਂ ਕਾਗਜ਼ਾਂ ਨੂੰ ਟੇਕਣਾ, ਸਿਆਹੀ ਨੂੰ ਟੇਕਣਾ, ਰਮਾਲਿਆਂ ਨੂੰ ਟੇਕਣਾ। ਤੁਸੀਂ ਵਿਚਾਰਧਾਰਾ ਸਾਬਤ ਕਰੋ ਵੀ ਹੋ ਰਹੇ ਹੋ। ਗੱਲ ਤਾਂ ਵਿਚਾਰਧਾਰਾ ਦੀ ਹੈ, ਗੱਲ ਤਾਂ ਸੱਚ ਦੀ ਗੱਲ ਦੀ ਹੈ। ਜੇ ਗੱਲ ਇੱਕ ਹੈ, ਉਹ ਇਹ ਯਾਰ ਉਹ ਇੱਕ ਗੱਲ ਹੈ, ਫਿਰ ਇੱਕੋ ਹੀ ਹੈ, ਫਿਰ ਫਿਰ ਫਰਕ ਹੀ ਹੈ। ਪਰ ਜਿਹੜਾ ਅੰਮ੍ਰਿਤ ਤਿਆਰ ਹੋਇਆ, ਬਹੁਤ ਤਿਆਰ ਹੋਈ ਹੈ, ਦੋਹਾਂ ਤੋਂ ਹੋਈ ਹੈ, ਇੱਕ ਤੋਂ ਨਹੀਂ ਹੋਈ ਹੋਈ।
Khalsa ਦੋਵਾਂ ਗ੍ਰੰਥਾਂ ਦੀ ਉਤਪਤੀ ਹੈ। ਖਾਲਸੇ ਦਾ ਜਨਮ ਦੋਵਾਂ ਗ੍ਰੰਥਾਂ 'ਚ ਹੋਇਆ ਹੋਇਆ ਹੈ। ਖਾਲਸੇ ਵਾਸਤੇ ਦੋਵੇਂ ਬਰਾਬਰ ਨੇ ਔਰ ਬਰਾਬਰ ਹੀ ਰਹਿਣਗੇ। ਦੋਵੇਂ ਆਦਿ ਗ੍ਰੰਥ ਨੇ ਸਿਰਫ ਸਿੱਖ ਪੈਦਾ ਕੀਤੇ ਨੇ, ਉਦੋਂ ਤੱਕ ਸਿੱਖ ਨੇ, Khalsa ਨਹੀਂ ਹੈ ਉਹ। ਜੋ ਆਪਣੇ ਆਪ ਨੂੰ Khalsa ਕਹਾਉਂਦਾ, ਮੂਰਖ ਨੇ ਉਹ। ਸਿੱਖ ਹੋਰ ਚੀਜ਼ ਹੈ, Khalsa ਹੋਰ ਚੀਜ਼ ਹੈ। Khalsa ਪੰਜ ਪਿਆਰੇ ਨੇ। Guru ਅੱਗੇ ਖੜਾ ਹੋ ਗਿਆ, ਹੱਥ ਬੰਨ੍ਹ ਕੇ ਉਹਨੇ ਅੱਗੇ ਮੈਨੂੰ ਵੀ ਉਹ ਬੋਲ ਤਿਆਰ ਕਰਕੇ ਸਿੱਖਾਂ ਦੇ ਮੂਹਰੇ ਖੜਾ ਹੋਇਆ, ਫਿਰ ਦਿਖਾਓ। Khalsa ਹੁਕਮ ਦੇ ਰਿਹਾ ਦਸਮ ਪਾਤਸ਼ਾਹ ਨੂੰ ਚਮਕੌਰ ਸਾਹਿਬ ਦਾ ਕਿਲ੍ਹਾ ਛੱਡਣ ਨੂੰ। ਵਧੀਆ, ਉਹਨਾਂ ਨੇ ਕਿਹਾ ਠੀਕ ਹੈ। ਇਹਨਾਂ ਨੂੰ ਕੀ ਪਤਾ Khalsa ਕੀ ਚੀਜ਼ ਹੈ। ਸਿਰ ਵੀ ਖਾਲਸੇ ਨੇ ਦਿੱਤੇ ਨੇ, ਸਿਰ ਵੀ ਇਹਨਾਂ ਨੇ ਦਿੱਤੇ ਨੇ। ਸਿਰ ਦੇ ਕੇ Sikhi ਲਈ ਹੋਈ ਹੈ ਨਾ। ਉਹ ਤਾਂ ਕਿਹਾ ਸੀ ਮਰਨ ਕਬੂਲ, ਸਿੱਖ ਨੂੰ ਕਿਹਾ ਸੀ ਮਰਨ ਕਬੂਲ ਹੈ, ਕਹਿੰਦਾ ਲਊਗਾ ਪਹਿਲਾਂ, ਕਬੂਲ ਕਬਾਲ ਦੀ ਨਹੀਂ ਗੱਲ ਹੈਗੀ। ਮੈਂ ਤਾਂ ਸਰ ਲਊਗਾ, ਪ੍ਰੈਕਟੀਕਲੀ ਲਊਗਾ। ਕਬੂਲ ਵਾਲੀ ਗੱਲ ਭਗਤਾਂ ਦੀ ਹੋਊਗੀ, ਮੇਰੀ ਨਹੀਂ ਹੈਗੀ। ਮੇਰੇ ਕੋਲ ਤਾਂ ਤਲਵਾਰ ਹੈ, ਇੱਥੇ ਆ ਜਾਓ ਜਿਵੇਂ ਸਕਦੇ ਨੇ, ਤੁਸੀਂ ਜਾਓ ਕਰ ਲਓ। ਕਬੂਲ ਵਾਲੀ ਗੱਲ ਤਾਂ ਅੱਲ ਪੈ ਗਈ ਤੇ ਹਰੇਕ ਕਬੂਲ ਕਰ ਲੈਂਦਾ ਸੀ, ਉਹਦਾ ਕੀ ਕਿਹੜਾ ਲੈਣਾ, ਉਹ ਤਾਂ ਪਤਾ ਹੀ ਸੀ ਵੀ ਕਿਹੜਾ ਲੈਣਾ। ਕਬੂਲ, ਹਾਂਜੀ ਕਬੂਲ, ਹਾਂਜੀ ਕਬੂਲ, ਹਾਂਜੀ ਕਬੂਲ। ਕਹਿੰਦੇ ਨਹੀਂ ਦੇਣਾ ਪਊਗਾ ਹੁਣ। ਫਿਰ ਉਹ ਕਬੂਲ ਵਾਲੇ ਭੱਜ ਲਏ ਸਾਰੇ। ਉਹ ਕਬੂਲ ਵਾਲੇ ਤੇ ਜਿਹੜੇ ਭੱਜ ਕੇ ਗਏ ਨੇ ਸੀ ਸੱਚੇ ਪੰਜੇ ਨਿਕਲੇ। ਫਿਰ ਕਬੂਲ ਨਾ ਹੋਰ ਗੱਲ ਹੈ, ਦੇ ਦੇਣਾ ਹੋਰ ਗੱਲ ਹੈ। ਉਹਦਾ ਰਸਮ ਬਣ ਗਈ ਸੀ ਕਬੂਲਣ ਦੀ। ਉਹ ਲੈਣਾ ਤਾਂ ਹੈ ਕਬੂਲ ਹੈ। ਉਹ ਪ੍ਰੈਕਟੀਕਲ ਚ ਪਾਸ ਹੋਏ ਨੇ, ਪ੍ਰੈਕਟੀਕਲ ਹੋਇਆ ਹੋਇਆ ਤੇ ਇਹ ਦੋਵਾਂ ਗ੍ਰੰਥਾਂ ਦੀ ਉਤਪਤੀ ਹੈ। ਉਹਨਾਂ ਵਾਸਤੇ ਦੋਵੇਂ ਬਰਾਬਰ ਨੇ, ਖਾਲਸੇ ਵਾਸਤੇ, ਸਿੱਖਾਂ ਵਾਸਤੇ। ਸਿੱਖ ਇਹ ਜੋ ਮਰਜ਼ੀ ਹੋਣ, ਸਿੱਖ ਨਾਲੇ ਜਿਹੜੇ ਰੌਲਾ ਪਾਉਂਦੇ ਉਹ ਕਿਹੜਾ Gurbani ਨੂੰ ਮੰਨਦੇ ਨੇ। ਸਿੱਖ ਤਾਂ ਉਹ ਜਿਹੜਾ ਮੰਨੇ ਜਾਂ ਮੰਨਦੇ ਹੀ ਨਹੀਂ, ਰੌਲਾ ਕਿਹੜੀ ਗੱਲ ਦਾ, ਉਹ ਕਿਹੜਾ ਮੰਨਦੇ ਨੇ। ਜਿਹੜੇ ਰੌਲਾ ਪਾਉਂਦੇ ਨੇ ਤਾਂ ਕਹਿਣ ਉਹਨਾਂ 'ਚ ਕੋਈ ਮੰਨਦਾ। ਜਿੱਧਰ ਮੰਨਣ ਲੱਗਣਗੇ ਦੋ ਇੱਕੋ ਲੱਗ ਜਾਣਗੇ, ਉਹਨਾਂ ਨੂੰ ਵੀ ਦੋ ਇੱਕੋ ਲੱਗਣਗੇ। ਜਿੱਧਰ ਮੰਨਣਗੇ ਜਾਂ ਗਾਹਾਂ ਤੁਰਨਗੇ ਦੋ ਇੱਕੋ ਦਿਖਣਗੇ ਉਹਨਾਂ ਨੂੰ ਵੀ। ਹਾਲੇ ਤਾਂ ਬਹੁਤ ਦੂਰ ਖੜੇ ਨੇ ਉਹ। ਹਾਲੇ ਉਹਨਾਂ ਦਾ ਦੋ ਕਹਿਣ ਦਾ ਮਤਲਬ ਵੀ ਕੁਝ ਹੋਰ ਹੈ। Sikhi ਦੀ ਤਰੱਕੀ ਦਾ ਮਤਲਬ ਨਹੀਂ ਉਹਨਾਂ ਦਾ।
Sikhi ਦੇ ਉਹ ਸ਼ੁਭ ਚਿੰਤਕ ਨਹੀਂ ਹਨ, ਢਿੱਡੋਂ ਢਿੱਡੋਂ ਕੁਝ ਹੋਰ ਨੇ। ਉਹ ਉਹ ਇੱਕੀਵੀਂ ਸਦੀ ਦਾ ਧਰਮ ਬਣਾਉਣਾ ਚਾਹੁੰਦੇ ਇਹਨੂੰ, ਮਤਲਬ ਪਿਛਲਾ ਧਰਮ ਨਹੀਂ ਰਹਿਣ ਦੇਣਾ ਚਾਹੁੰਦੇ। ਇਹ ਆਦਿ ਧਰਮ ਹੈ, ਇਹਨੂੰ ਨਵਾਂ ਇੱਕੀਵੀਂ ਸਦੀ 'ਚ ਨਵੀਂ ਸ਼ੇਪ ਦੇਣੀ ਚਾਹੁੰਦੇ ਨੇ। ਨਵੀਂ ਇੱਕੀਵੀਂ ਸਦੀ ਦੇ ਖਿਆਲਾਂ ਮੁਤਾਬਕ ਵੀ ਇਹਨੂੰ ਕਰ ਲਈਏ, ਮੋਡੀਫਾਈ ਕਰ ਲਈਏ, ਇਹਨੂੰ ਕੌਣ ਕਰਨ ਦੇ ਦੂ, ਇਹਨੂੰ ਪੁੱਛੇ ਤੁਸੀਂ ਆਪਣਾ ਨਵਾਂ ਬਣਾ ਲਓ, ਇਹ ਇਹੋ ਜਿਹਾ ਰਹੂ ਜਿਹਾ ਜਿਹਾ ਹੈਗਾ, ਇਹ ਆਦਿ ਧਰਮ, ਇਹਨੂੰ ਮੋਡੀਫਾਈ ਨਹੀਂ ਕੋਈ ਕਰ ਸਕਦਾ। ਤੁਸੀਂ ਆਪਣਾ ਬਾਜਾ ਨੂੰ ਮੋਡੀਫਾਈ ਕਰ ਲਓ, ਆਪਣੀ ਆਪਣੇ ਆਪ ਨੂੰ ਮੋਡੀਫਾਈ ਕਰ ਲਓ, ਪੈਂਟ ਦੇ ਉੱਤੇ ਦੀ ਕਿਰਪਾਨ ਪਾ ਲਓ, ਮੋਡੀਫਾਈ ਹੋ ਗਏ। ਤੁਸੀਂ ਪੈਂਟ ਦਾ ਕਿਰਪਾਨ ਪਾ ਲਓ, ਉੱਤੇ ਦੀ ਮੋਡੀਫਾਈ ਹੋ ਗਏ। ਤੁਸੀਂ ਆਪਣੇ ਆਪ ਨੂੰ ਮੋਡੀਫਾਈ ਕਰ ਲਓ, ਕਾਨੂੰਨ ਨਹੀਂ ਮੋਡੀਫਾਈ ਕਰ ਸਕਦੇ। ਪੈਂਟ ਪਾ ਲਓ, ਕਿਰਪਾਨ ਪਾ ਲਓ, ਉਹਦਾ ਆਦਮੀ ਬੁਰਾ ਲੱਗਦਾ, ਦੇਖਣ ਵਾਲੇ ਨੂੰ ਸਜਦਾ ਹੀ ਨਹੀਂ ਹੈ। ਪੈਂਟ ਦੇ ਉੱਤੇ ਦੀ ਕਿਰਪਾਨ ਪਾਈ ਹੋਵੇ, ਪੈਂਟ ਪਾ ਕੇ ਪੈਂਟ ਵੀ ਉੱਤੇ ਦੀ ਪਾਈ ਹੋਵੇ, ਕਿਰਪਾਨ ਵੀ ਪਾਈ ਹੋਵੇ, ਉਹ ਉਹੀ ਭੈੜਾ ਲੱਗਦਾ ਆਦਮੀ। ਹਾਂਜੀ,
ਪਖਾਨ ਗੱਡ ਕੇ ਮੂਰਤੀ ਕੀਨੀ, ਦੇ ਕੇ ਛਾਤੀ ਪਾਉ, ਜੇ ਇਹ ਮੂਰਤੀ ਸਾਚੀ ਹੈ ਤਾਂ ਗੜਨ ਹਾਰੇ ਖਾਊ।
ਉਹਦੇ ਤੇ ਛਾਤੀ ਤੇ ਪੈਰ ਰੱਖਿਆ ਸੀ ਭਗਵਾਨ ਦੇ ਉਹਨਾਂ ਦੇ, ਜੇ ਮੂਰਤੀ ਘੜੀ ਹੈ, ਛਾਤੀ ਤੇ ਪੈਰ ਰੱਖਿਆ ਸੀ। ਜੇ ਮੂਰਤੀ ਸੱਚੀ ਸੀ ਜਾਂ ਘੜਦਾ ਸੀ, ਉਸ ਨੂੰ ਜਦੇ ਖਾ ਜਾਂਦੀ, ਜਦੇ ਢਾਹ ਲੈਂਦੀ ਉਹਨੂੰ। ਛਾਤੀ ਤੇ ਪੈਰ ਰੱਖਦਾ ਉਹ ਮੇਰੀ ਤੇ, ਛਾਤੀ ਤੇ ਪੈਰ ਰੱਖਿਆ ਸੀ, ਜਦ ਉਹਨੂੰ ਢਾਹ ਲੈਂਦੀ ਮੂਰਤੀ। ਇਹ ਕਹਿ ਰਿਹਾ ਕਬੀਰ। ਪਰ ਮੁਸਲਮਾਨਾਂ ਨੂੰ ਇਹ ਗੱਲ ਚੰਗੀ ਲੱਗੀ, ਰਾਜ ਮੁਸਲਮਾਨਾਂ ਦਾ ਸੀ, ਜੇ ਕਿਤੇ ਹਿੰਦੂਆਂ ਦਾ ਹੁੰਦਾ ਕਤਲ ਕਰ ਦਿੰਦੇ।
ਹਾਂ।
ਹਿੰਦੂਆਂ ਦਾ ਰਾਜ ਹੁੰਦਾ ਨਾ, ਬੋਲ ਇਹ ਲਿਖਿਆ ਨਹੀਂ ਜਾ ਸਕਦਾ ਸੀ। ਉਹ ਤਾਂ ਰਾਜ ਮੁਸਲਮਾਨਾਂ ਦਾ ਸੀ। ਸਿੱਖ ਧਰਮ ਦੇ ਫੈਲਣ ਦਾ ਕਾਰਨ ਮੁਸਲਮਾਨਾਂ ਦਾ ਰਾਜ ਸੀ। ਜੇ ਮੁਸਲਮਾਨਾਂ ਦਾ ਰਾਜ ਹੁੰਦਾ, ਧਰਮ ਨੂੰ ਜੰਮਣੇ ਨਹੀਂ ਦਿੰਦੇ, ਗੱਲੇ ਨਹੀਂ ਕਰਨ ਦਿੰਦੇ। ਹੁਣ ਇਹਨਾਂ ਨੂੰ ਤੜਫਦੇ ਨੇ, ਹੁਣ ਤੜਫਣਾ ਹਿੰਦੂ ਹਿੰਦੂ ਕਹਿ ਕੇ ਵੀ ਇਹਨੂੰ ਛੱਡ ਦੇਣ। ਇਹ ਪਤਾ ਉਹਨਾਂ ਨੂੰ ਸਾਰਾ ਹੀ ਵੀ ਇਹ ਸਾਡੇ ਖਿਲਾਫ ਹੈ, ਸਾਡੇ ਵਾਲਾ ਤਾਂ ਉਹਨਾਂ ਨੂੰ ਪਤਾ ਵੀ ਸਾਡੇ ਵਾਲਾ ਤਾਂ ਵੀ ਲੈ ਲਓ, ਪਤਾ ਉਹਨਾਂ ਨੂੰ ਸਾਰਾ। ਜਿੰਨੇ ਕੇਸ ਨੇ ਸਰਤਾਂ ਦੇ ਖਿਲਾਫ ਸਾਰੇ ਹਾਰੇ ਨੇ। ਉਹ ਸਰਤਾਂ ਦਾ ਸਾਲਾ ਲਿਖਦਾ ਨੇ ਜੋ, ਜਿੰਨੇ ਕੇਸ ਨੇ ਸਾਰੇ ਹਾਰ ਗਏ। ਉਹਨਾਂ ਨੂੰ ਪਤਾ ਸਾਡੇ ਗ੍ਰੰਥਾਂ 'ਚ ਜੋ ਕੁਝ ਲਿਖਿਆ ਕੂੜ ਕਬਾੜ ਹੈ। ਹੁਣ ਅਗਾਂਹ ਨੂੰ ਲੋਕਾਂ ਨੇ ਨਹੀਂ ਮੰਨਣਾ, ਪਰ ਜੇ ਇਹਦਾ ਪ੍ਰਚਾਰ ਹੋ ਗਿਆ, ਨਵੀਂ ਚੀਜ਼ ਮਿਲ ਗਈ ਤਾਂ ਛੱਡਣਗੇ। ਜਿੰਨਾ ਚਿਰ ਨਵੀਂ ਨਹੀਂ ਮਿਲਦੀ, ਉਹ ਪੁਰਾਣੀ ਨੂੰ ਦੱਬੀ ਜਾਂਦੇ ਹੁੰਦੇ ਉਹਨਾਂ ਚਿਰ।
ਜਿੰਨਾ ਚਿਰ ਕੋਈ ਨਵੀਂ ਚੀਜ਼ ਨਾ ਮਿਲ ਜਾਵੇ, ਪੁਰਾਣੀਆਂ ਬੱਸਾਂ ਹੀ ਲੱਭੀ ਜਾਂਦੇ ਨੇ ਲੋਕ। ਜੇ ਕੋਈ ਨਵੀਆਂ ਬੱਸਾਂ, ਅਗਰ ਇੱਕ ਕੰਪਨੀ ਦੀਆਂ ਨਵੀਆਂ ਬੱਸਾਂ ਹੋਣ, ਇੱਕ ਦੀਆਂ ਪੁਰਾਣੀਆਂ ਹੋਣ, ਕਿਰਾਇਆ ਹੋਰ ਨਹੀਂ ਹੋਵੇ, ਬਲਕਿ ਕਿਰਾਇਆ ਨਵੀਆਂ ਵਾਲਾ ਦਾ ਘੱਟ ਹੋਵੇ, ਤੇ ਪੁਰਾਣੀ ਚ ਕੌਣ ਬਹਿੰਦਾ? ਬੈਠੂ ਕੋਈ? ਕੋਈ ਨਹੀਂ ਬਹਿੰਦਾ। ਆਹੀ ਗੱਲ ਹੈ, ਉਹਨਾਂ ਨੂੰ ਖਤਰਾ ਹੈ ਵੀ ਇਹ ਜਿਹੜੀ ਨਵਾਂ ਧਰਮ ਹੈ ਨਾ, ਇਹ ਬਾਈ ਏਅਰ ਲੈ ਕੇ ਜਾਂਦਾ, ਸਾਡੇ ਵਾਲੇ ਖਟਾਰਿਆਂ 'ਚ ਕਿਸੇ ਨੇ ਨਹੀਂ ਬੈਠਣਾ ਫਿਰ। ਇਹ ਠੱਗੀ ਠੋਰੀ ਦਾ ਧਰਮ ਨਹੀਂ ਚੱਲਣਾ ਫਿਰ। ਇਹ ਗੱਲ ਹੈ ਉਹਨਾਂ ਨੂੰ। ਸਾਰਾ ਕੁਝ ਬੰਦ ਹੋ ਜੂ। ਸਾਡੀ ਸਾਨੂੰ ਪੁੱਛਣਾ ਹੀ ਕਿਸੇ ਨੇ ਹੈ ਨਹੀਂ, ਲੀਡਰਸ਼ਿਪ ਹੀ ਖਤਮ ਹੋ ਜੂ। ਆੜੀ ਪੁੱਛਿਆ ਨਾ ਸੈਂਟਰ ਤੱਕ ਕੌਣ ਸਾਡੀ ਅਫਸਰਾਂ ਦੇ ਬਾਹਰ, ਇਹ ਖਤਮ ਹੋ ਜੂ। ਆਪਣੀ ਆਪਣੀ ਚੌਧਰ ਦੀ ਚਿੰਤਾ, ਧਰਮ ਦੀ ਚਿੰਤਾ ਕਿਸੇ ਨੂੰ ਨਹੀਂ। ਧਰਮ ਦੀ ਗੱਲ ਕੋਈ ਨਹੀਂ, ਉੱਪਰੋਂ ਉੱਪਰੋਂ ਗੱਲਾਂ, ਸੱਚ ਦੀ ਕਿਸੇ ਨੂੰ ਕੋਈ ਚਿੰਤਾ ਨਹੀਂ। ਹਾਂਜੀ,
ਭਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤੀ ਕੇ ਮੁਖ ਸਾਰ।
ਜਿੱਥੇ ਤੱਕ ਸਵਾਲ ਭੋਗ ਲਾਉਣ ਦਾ ਮੂਰਤੀ ਨੂੰ, ਪਾਨ ਹੈ ਨਾ, ਪੱਥਰ ਹੈ ਨਾ, ਚਾਹੇ ਤਾਂ ਕੋਈ ਸੁੱਕਾ ਪੰਜੀਰੀ ਬਣਾ ਕੇ ਲਿਆਉਂਦੇ ਨੇ ਕਰਾਕਾ ਸਾਰ,
ਕਰ ਕਰਾ ਕਾ ਸਾਰ।
ਹਾਂ ਹਾਂ ਕਰਿਆ ਹੋਇਆ ਕਰਕਰਾ ਭੋਜਨ, ਮਤਲਬ ਹੈ ਪੰਜੀਰੀ ਜਿਹਨੂੰ ਕਹਿੰਦੇ ਸੁੱਕਾ, ਸੁੱਕੀ ਪੰਜੀਰੀ ਕਰ ਲੈਂਦੇ ਨੇ। ਜੇ ਪਾਣੀ ਪਾ ਦਈਏ ਤਾਂ ਲਾਪਸੀ ਹੋ ਜਾਂਦੀ ਹੈ। ਆਟਾ ਭੁੰਨ ਲਿਆ, ਵਿੱਚ ਮਿੱਠਾ ਰਲਾ ਲਿਆ, ਉਹ ਤਾਂ ਹੋ ਗਈ ਪੰਜੀਰੀ। ਜੇ ਵਿੱਚ ਪਾਣੀ ਪਾ ਲਿਆ ਤਾਂ ਪ੍ਰਸ਼ਾਦ ਹੋ ਗਿਆ। ਲਾਪਸੀ ਕਹਿੰਦੇ ਨੇ ਪ੍ਰਸ਼ਾਦ ਨੂੰ, ਕੜਾਹ ਪ੍ਰਸ਼ਾਦ ਨੂੰ।
ਲਾਪਸੀ।
ਆਹੋ ਲਾਪਸੀ ਜਿਹੜਾ ਹੋਰ ਢਿੱਲਾ ਜਿਹਾ ਹੋਵੇ ਤਾਂ ਲਾਪਸੀ ਹੋ ਜਾਂਦੀ ਹੈ, ਕੈਲਾ ਹੋਵੇ ਕੜਾਹ ਪ੍ਰਸ਼ਾਦ ਆਪਾਂ ਕਹਿ ਦਿੰਦੇ।
ਭਾਤ ਪਹਿਤ।
ਭਾਤ ਜਾਂ ਚੌਲ, ਚੌਲਾਂ ਦਾ ਵੀ ਭੋਗ ਲਵਾਉਂਦੇ, ਜਿਵੇਂ ਆਪਾਂ ਲੰਗਰ ਦਾ ਭੋਗ ਲਵਾਉਂਦੇ ਆ, ਉਹ ਵੀ ਲਾਉਂਦੇ ਸੀ, ਗੱਲ ਤਾਂ ਉਹੀ ਹੈ। ਪਾਤ ਪੀਹਤ ਇਹ ਲਾਪਸੀ, ਇਹ ਜਿਹੜੇ ਭੋਗ ਲਾਉਣ ਵਾਲੀਆਂ ਚੀਜ਼ਾਂ ਨੇ, ਜਿੱਥੇ ਤੱਕ ਇਹਨਾਂ ਦਾ ਸੰਬੰਧ ਹੈ, ਇਹਨਾਂ ਨੂੰ ਤਾਂ ਕਹਿੰਦੇ ਫਿਰ ਜਿਹੜੇ ਲੋਕ ਖਾਂਦੇ ਨੇ।